ਸ਼ੰਭੂ ਮੋਰਚੇ ਦੇ ਉੱਤੇ ਪੰਜਾਬ police ਦੀ ਕਾਰਵਾਈ ਤੋਂ ਬਾਅਦ Haryana Police ਵੱਲੋਂ ਵੀ ਜੋ ਬੈਰੀਕੇਟਿੰਗ ਕੀਤੀ ਗਈ ਸੀ, ਉਸ ਨੂੰ ਹਟਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਤੁਸੀਂ ਦੇਖੋ ਤਸਵੀਰਾਂ, ਸ਼ੰਭੂ ਬਾਰਡਰ ਤੇ ਜੋ ਬੈਰੀਕੇਟਿੰਗ ਕੀਤੀ ਗਈ ਸੀ ਕੰਕਰੀਟ ਦੀ, ਉਸ ਨੂੰ ਹਟਾਉਣ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ, ਪੂਰੀ ਤੇਜ਼ੀ ਦੇ ਨਾਲ ਚੱਲ ਰਿਹਾ ਤੇ ਜਿੰਨੇ ਵੀ ਇੱਥੇ ਕੰਕਰੀਟ ਦੇ Barricade ਲਗਾਏ ਗਏ ਸੀਗੇ, ਉਹਨਾਂ ਨੂੰ ਹਟਾਉਣ ਦਾ ਕੰਮ ਚੱਲ ਰਿਹਾ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਦੇ ਐਂਟਰੀ ਪੁਆਇੰਟ ਦੇ ਆ, ਜਿੱਥੇ ਆਰਮੀ ਫੋਰਸ ਲੱਗੀ ਹੋਈ ਸੀਗੀ, ਪੈਰਾਮਿਲਟਰੀ ਫੋਰਸ ਇੱਥੇ ਤਾਇਨਾਤ ਕੀਤੀ ਗਈ ਸੀ ਅਤੇ ਇੱਕ ਤਰੀਕੇ ਦੇ ਨਾਲ ਬੰਕਰ ਬਣਾਏ ਗਏ ਸੀਗੇ। ਤਾਂ ਹੁਣ ਇਹਨਾਂ ਨੂੰ ਹਟਾਉਣ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਅੱਜ ਸ਼ਾਮ ਤੱਕ ਇਹਨਾਂ ਨੂੰ ਹਟਾ ਦਿੱਤਾ ਜਾਏਗਾ, ਜਿੰਨੇ ਵੀ Barricade ਹੈ, ਤੇ ਇਹ ਰਸਤਾ ਖੋਲ੍ਹ ਦਿੱਤਾ ਜਾਏਗਾ ਤੇ ਉਮੀਦ ਕੀਤੀ ਜਾ ਰਹੀ ਹੈ ਕੱਲ੍ਹ ਤੱਕ ਇੱਥੇ ਆਮ ਲੋਕਾਂ ਦੇ ਲਈ ਇਹ ਰਸਤਾ ਖੁੱਲ੍ਹ ਜਾਏਗਾ। ਤਾਂ ਇਹ ਤਸਵੀਰ ਦੂਸਰੇ ਪੁਲ ਦੀ ਦਿਖਾ ਰਹੇ ਹਾਂ ਤੁਹਾਨੂੰ ਤੇ ਇਸ ਸਾਈਡ ਪੁਲ ਦੀ ਵੀ ਤਸਵੀਰ ਦਿਖਾ ਦਿੰਦੇ ਹਾਂ, ਜਿੱਥੋਂ JCB ਮਸ਼ੀਨਾਂ ਦੇ ਨਾਲ, ਬੁਲਡੋਜ਼ਰਾਂ ਦੇ ਨਾਲ ਇਹਨਾਂ ਕੰਕਰੀਟ ਤੇ ਬੈਰੀਕੇਡਾਂ ਨੂੰ ਹਟਾਇਆ ਜਾ ਰਿਹਾ। ਤੇ ਤਸਵੀਰ, ਸਿੱਧੀ ਤਸਵੀਰ ਅਸੀਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ। ਹਾਲਾਂਕਿ ਕੱਲ੍ਹ ਤਿਆਰੀ ਕੀਤੀ ਗਈ ਸੀ ਪੰਜਾਬ police ਵੱਲੋਂ ਦੋਨੇ ਮੋਰਚੇ ਚੱਕਣ ਦੀ, ਸ਼ੰਭੂ ਬਾਰਡਰ ਦਾ ਮੋਰਚਾ ਤੇ KhanauriBorder ਦਾ ਮੋਰਚਾ। ਤੇ ਉਸ ਤੋਂ ਬਾਅਦ ਰਾਤ ਨੂੰ ਕਰੀਬ ਕਰੀਬ 7 ਵਜੇ ਇੱਥੇ police ਦਾ ਐਕਸ਼ਨ ਹੁੰਦਾ ਤੇ ਮੋਰਚੇ ਦੇ ਵਿੱਚ ਸਾਰੇ ਆਰਜੀ ਘਰ, ਟਰੈਕਟਰ, ਟਰਾਲੀਆਂ, ਇਸ ਤੋਂ ਇਲਾਵਾ ਜੋ ਵੀ ਸਾਜ਼ੋ ਸਮਾਨ ਸੀ, ਉਹਨੂੰ ਹਟਾ ਦਿੱਤਾ ਗਿਆ। ਹੁਣ ਪੂਰੀ ਤਰੀਕੇ ਦੇ ਨਾਲ ਇੱਥੇ ਕਲੀਅਰ ਕਰ ਦਿੱਤਾ ਗਿਆ ਸ਼ੰਭੂ ਬਾਰਡਰ, ਕੋਈ ਵੀ ਕਿਸਾਨ ਇੱਥੇ ਹੈ ਨਹੀਂ ਤੇ ਟਰੈਕਟਰ ਟਰਾਲੀਆਂ ਵੀ ਹਟਾ ਦਿੱਤੇ ਗਏ ਨੇ। ਤੇ ਉੱਥੇ ਹੀ ਹਰਿਆਣੇ ਵਾਲੀ ਸਾਈਡ ਤੋਂ ਵੀ ਕਾਰਵਾਈ ਜੰਗੀ ਪੱਧਰ ਤੇ ਚੱਲਦੀ ਹੈ। ਤੁਸੀਂ ਦੇਖੋ, ਇਹ ਜੰਗੀ ਪੱਧਰ ਤੇ ਕਾਰਵਾਈ ਹੈ। ਸਾਰੇ Barricade ਖੋਲ੍ਹ ਕੇ ਤੇ ਆਮ ਲੋਕਾਂ ਦੇ ਲਈ ਰਸਤਾ ਖੋਲ੍ਹ ਦਿੱਤਾ ਜਾਏਗਾ ਤੇ ਵਪਾਰੀਆਂ ਨੂੰ ਕਿਹਾ ਜਾ ਰਿਹਾ ਇਹਦਾ ਬਹੁਤ ਫਾਇਦਾ ਹੋਏਗਾ, ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਏਗਾ, ਕਿਉਂਕਿ 13 ਮਹੀਨਿਆਂ ਤੋਂ ਇਹ ਰਸਤਾ ਬੰਦ ਹੈ। 9 ਫਰਵਰੀ ਨੂੰ ਇਹ ਰਸਤਾ ਬੰਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਇਹ ਰਸਤਾ 20 ਮਾਰਚ ਨੂੰ ਖੋਲ੍ਹਿਆ ਜਾ ਰਿਹਾ, ਯਾਨੀ ਕਿ ਕਰੀਬ ਕਰੀਬ 13 ਮਹੀਨੇ ਤੱਕ ਇਹ ਰਸਤਾ ਬੰਦ ਰਿਹਾ ਤੇ ਇਹ ਮੰਨਿਆ ਜਾ ਰਿਹਾ ਸੀ ਕਿ ਇਹਦੇ ਨਾਲ ਵਪਾਰਕ ਤੌਰ ਤੇ ਨੁਕਸਾਨ ਹੋ ਰਿਹਾ, ਲੇਕਿਨ ਕਿਸਾਨਾਂ ਦਾ ਤਰਕ ਸੀ ਕਿ ਕਿਸਾਨ ਕਹਿ ਰਹੇ ਕਿ ਅਸੀਂ ਇਹ ਰਸਤਾ ਨਹੀਂ ਰੋਕਿਆ, ਇਹ ਰਸਤਾ ਰੋਕਿਆ ਹਰਿਆਣਾ ਪ੍ਰਸ਼ਾਸਨ ਨੇ, ਹਰਿਆਣਾ ਸਰਕਾਰ ਨੇ। ਅਸੀਂ ਦਿੱਲੀ ਜਾਣ ਲਈ ਇੱਥੋਂ ਚੱਲੇ ਸੀ, ਲੇਕਿਨ ਦਿੱਲੀ ਜਾਣ ਨਹੀਂ ਦਿੱਤਾ ਗਿਆ। ਤਿੰਨ ਵਾਰ ਕਿਸਾਨਾਂ ਵੱਲੋਂ 101 ਕਿਸਾਨਾਂ ਦਾ ਜੱਥਾ ਇੱਥੋਂ ਅੱਗੇ ਭੇਜਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜੱਥਾ ਅੱਗੇ ਨਹੀਂ ਜਾ ਸਕਿਆ। ਇੱਥੋਂ ਹੀ ਤੁਹਾਨੂੰ ਯਾਦ ਹੋਏਗਾ, ਜਿਹੜੀ ਫੋਰਸ ਲਗਾਈ ਗਈ ਸੀ, ਉਹਨਾਂ ਵੱਲੋਂ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਸੀਗੇ ਤੇ ਬਹੁਤ ਸਾਰੇ ਕਿਸਾਨ ਫੱਟੜ ਵੀ ਹੋਏ ਸੀ। ਇਸ ਦੇ ਹਲੇ ਵੀ ਨਿਸ਼ਾਨ ਇੱਥੇ ਬਾਕੀ ਨੇ। ਮੈਂ ਕਹੂੰਗਾ ਸਿਕੰਦਰ ਨੂੰ ਇੱਧਰ ਦਿਖਾ ਦੇਣ। ਇਹ ਦੇਖੋ, ਇਹ ਜਿਹੜੇ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਸੀ, ਉਹਨਾਂ ਦੇ ਅੰਸ਼ ਜਿਹੜੇ ਆ, ਉਹ ਹਲੇ ਵੀ ਇੱਥੇ ਹੈਗੇ ਆ। ਤਾਂ ਉਸ ਸਮੇਂ ਬੜੇ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਤਾਂ ਹੁਣ ਇਹ ਕੰਕਰੀਟ ਜਿਹੜੇ ਬੈਰੀਕੇਡਾਂ ਦੇ ਰੂਪ ਦੇ ਵਿੱਚ ਲਗਾਏ ਗਏ ਨੇ, ਉਹਨਾਂ ਨੂੰ ਹਟਾਉਣ ਦਾ ਕੰਮ ਚੱਲ ਰਿਹਾ। ਤਾਂ ਕੱਲ ਤੱਕ ਇਹ ਮੰਨਿਆ ਜਾ ਰਿਹਾ ਕਿ ਆਮ ਲੋਕਾਂ ਲਈ ਇਹ ਰਸਤਾ ਖੁੱਲ ਜਾਏਗਾ। ਕੈਮਰਾਮੈਨ ਸਿਕੰਦਰ ਦੇ ਨਾਲ ਰਵਿੰਦਰ ਮੀਰ, PTC news, Shambhu border.